ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲਗਾਤਾਰ ਆਨਲਾਈਨ ਫਰਾਡ ਹੁੰਦੇ ਨੇ, ਆਨਲਾਈਨ ਠੱਗੀਆਂ ਹੁੰਦੀਆਂ ਨੇ। ਤੁਹਾਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਨੇ, ਝਾਂਸੇ ਦਿੱਤੇ ਜਾਂਦੇ ਨੇ ਕਿ ਤੁਸੀਂ ਇੱਥੇ ਇੰਨਾ ਕੁ ਇਨਵੈਸਟ ਕਰੋਗੇ ਤਾਂ ਤੁਹਾਨੂੰ ਉਦੋਂ ਦੁੱਗਣਾ ਪ੍ਰਾਪਤ ਹੋ ਜਾਵੇਗਾ। ਕਈ ਤਰ੍ਹਾਂ ਦੇ ਚੇਨ ਸਿਸਟਮ ਵੀ ਚਰਚਾ ਦੇ ਵਿੱਚ ਆ ਜਾਂਦੇ ਨੇ। ਇੱਕ ਅਜਿਹੀ ਠੱਗੀ ਕੈਨੇਡਾ ਦੇ ਵਿੱਚ ਸਾਹਮਣੇ ਆਈ ਹੈ। ਕੈਨੇਡਾ ਪੁਲਿਸ ਤੇ ਹੋਰ ਏਜੰਸੀਆਂ ਇਹਦੀ ਜਾਂਚ ਕਰ ਰਹੀਆਂ ਨੇ। ਲੋਕਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਹੈ। Amazon ਦਾ ਨਾਮ ਤੁਸੀਂ ਸੁਣਿਆ ਹੋਵੇਗਾ। Amazon ਦੇ ਵਾਂਗ ਹੀ Amazon ਦੇ ਨਾਮ ਦੇ ਉੱਤੇ ਇੱਕ ਪੇਜ ਵਗੈਰਾ ਕ੍ਰੀਏਟ ਕੀਤੇ ਜਾਂਦੇ ਨੇ। ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਘਰ ਬੈਠੇ ਕੰਮ ਕਰੋ, ਘਰ ਹੀ ਤੁਹਾਨੂੰ ਆਰਡਰ ਮਿਲਣਗੇ, ਘਰੇ ਹੀ ਤੁਹਾਨੂੰ ਟਾਸਕ ਮਿਲੇਗੀ। ਜੇਕਰ ਤੁਸੀਂ ਦਿਨ ਦੇ ਵਿੱਚ 20 ਤੋਂ 40 ਟਾਸਕ ਪੂਰੇ ਕਰਦੇ ਹੋ ਤਾਂ ਉਸ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਵੀ ਮਿਲਣਗੇ। ਇਸ ਤੋਂ ਇਲਾਵਾ ਇਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇਕਰ ਤੁਸੀਂ ਇੱਕ ਵਿਅਕਤੀ ਨਿਵੇਸ਼ ਕਰਦਾ ਹੈ, ਦੂਜੇ ਤੋਂ ਨਿਵੇਸ਼ ਕਰਵਾਉਂਦਾ ਹੈ ਤਾਂ ਉਹਨੂੰ ਹੋਰ ਵੀ ਜ਼ਿਆਦਾ ਫਾਇਦਾ ਹੋਵੇਗਾ। ਅਜਿਹੇ ਲਾਲਚ ਦਿੱਤੇ ਗਏ ਜਿਹਦੇ ਵਿੱਚ ਕਈ ਲੋਕ ਫਸਦੇ ਚਲੇ ਗਏ। ਇਹ ਸਾਰਾ ਕੁਝ ਉਜਾਗਰ ਉਦੋਂ ਹੁੰਦਾ ਹੈ ਜਦੋਂ ਪੀੜਤ ਸ਼ਿਕਾਇਤ ਕਰ ਦਿੰਦੇ ਨੇ। ਤੇ ਹੁਣ ਇਸ ਮਾਮਲੇ ਦੇ ਵਿੱਚ Edmonton Police Service Electronic Response Team ਨੇ ਇਹਦੀ ਜਾਂਚ ਕੀਤੀ। ਜਾਂਚਕਰਤਾਵਾਂ ਨੇ ਇਹ ਪਾਇਆ ਕਿ ਇਹ 2022 ਦੇ ਵਿੱਚ ਉਹਨਾਂ ਲੋਕਾਂ ਵੱਲੋਂ ਸ਼ਿਕਾਇਤਾਂ ਕੀਤੀਆਂ ਗਈਆਂ ਸੀ, ਜਿਹਦੀ ਹੁਣ ਜਾਂਚ ਕੀਤੀ ਗਈ ਹੈ ਤੇ ਇਹ ਜ਼ਿਆਦਾ ਸਰਗਰਮ ਰਹੇ ਨੇ। 2021-22 ਦੇ ਵਿੱਚ ਇੱਕ ਪੋਰਟਲ ਬਣਾਇਆ ਗਿਆ। ਪੋਰਟਲ ਦੇ ਉੱਤੇ ਆਨਲਾਈਨ ਤਰੀਕੇ ਨਾਲ ਰਜਿਸਟ੍ਰੇਸ਼ਨ ਹੁੰਦੀ ਸੀਗੀ, ਉਸੇ ਤਰ੍ਹਾਂ ਹੀ WhatsApp group ਵਗੈਰਾ ਬਣਦੇ ਸੀਗੇ, ਸਾਰਾ ਕੁਝ ਮਤਲਬ ਪ੍ਰੋਸੈਸ ਚੱਲਦਾ ਸੀਗਾ ਧੋਖਾ ਧੜੀ ਦੇ ਨਾਮ ਦੇ ਉੱਤੇ। ਤੇ ਇਹਦੇ ਵਿੱਚ ਲੋਕਾਂ ਨੇ ਇਨਵੈਸਟ ਵੀ ਕਰ ਦਿੱਤਾ ਤੇ 1 ਮਿਲੀਅਨ ਡਾਲਰ ਤੋਂ ਵੱਧ ਦਾ ਨੁਕਸਾਨ ਲੋਕਾਂ ਦਾ ਇਹਦੇ ਵਿੱਚ ਹੋ ਚੁੱਕਿਆ ਹੈ ਤੇ 600 ਦੇ ਕਰੀਬ ਜਿਹੜੇ ਨੇ ਉਹ ਲੋਕ ਇਹਦੇ ਤੋਂ ਪ੍ਰਭਾਵਿਤ ਹੋਏ ਨੇ। ਹੁਣ ਜਾਂਚ ਚੱਲ ਰਹੀ ਹੈ, ਵੱਖ-ਵੱਖ ਮੁਲਕਾਂ ਦੀਆਂ ਏਜੰਸੀਆਂ ਇਹਦੀ ਜਾਂਚ ਕਰ ਰਹੀਆਂ ਨੇ, ਕਿਉਂਕਿ ਚੀਨ ਦੇ ਨਾਲ ਵੀ ਇਹਦੇ ਤਾਰ ਜੁੜਦੇ ਹੋਏ ਨਜ਼ਰ ਆ ਰਹੇ ਨੇ। ਚੀਨ ਤੋਂ ਬਾਅਦ ਦੇ ਵਿੱਚ ਕੈਨੇਡਾ, ਫੇਰ ਕੈਨੇਡਾ ਦੇ ਨਾਲ-ਨਾਲ ਲੱਗਦੇ ਹੋਰ ਵੀ ਕਈ ਇਲਾਕੇ, ਐਡਮਿੰਟਨ ਦੇ ਵਿੱਚ ਖਾਸ ਤੌਰ ਦੇ ਉੱਤੇ ਜ਼ਿਆਦਾ ਲੋਕਾਂ ਨੂੰ ਜਾਣਕਾਰੀ ਮੁਤਾਬਕ ਇਸ ਧੋਖਾਧੜੀ ਵਾਲੀ ਫਰਾਡ ਕੰਪਨੀ ਨੇ ਆਪਣਾ ਸ਼ਿਕਾਰ ਬਣਾਇਆ। ਤੇ ਮੁੱਢਲੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਪੰਜ ਵਿਅਕਤੀਆਂ ਦਾ ਸਮੂਹ ਸੀ ਜੋ ਮੂਲ ਰੂਪ ਦੇ ਵਿੱਚ ਫੁਜ਼ਿਆਨ ਚਾਈਨਾ ਤੋਂ ਕੰਮ ਕਰ ਰਿਹਾ ਸੀ ਤੇ ਕੈਨੇਡਾ ਵੈਨਕੂਵਰ ਖੇਤਰ ਦੇ ਵਿੱਚ ਵੀ ਇਹ ਪੂਰੀ ਤਰ੍ਹਾਂ ਸਰਗਰਮ ਸੀਗਾ। ਤੇ ਹੁਣ ਕੈਨੇਡਾ ਦੀਆਂ ਏਜੰਸੀਆਂ ਦੇ ਨਾਲ-ਨਾਲ ਅਮਰੀਕਾ ਦੀਆਂ ਏਜੰਸੀਆਂ ਤੇ ਹੋਰਨਾਂ ਮੁਲਕਾਂ ਦੀਆਂ ਏਜੰਸੀਆਂ ਵੀ ਇਹਦੇ ਉੱਤੇ ਕੰਮ ਕਰ ਰਹੀਆਂ ਨੇ ਤੇ ਹੋਰ ਵੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਖਾਸ ਕਰ ਕੈਨੇਡਾ, ਇਸ ਤੋਂ ਇਲਾਵਾ ਸੰਯੁਕਤ ਰਾਜ, ਯੂਨਾਈਟਿਡ ਕਿੰਗਡਮ ਤੇ ਕਈ ਹੋਰ ਏਜੰਸੀਆਂ ਸ਼ਾਮਲ ਨੇ ਜਿਹੜੀਆਂ ਇਹਦੇ ਵਿੱਚ ਕੰਮ ਕਰ ਰਹੀਆਂ ਨੇ। ਖਾਸ ਕਰ Canada Border Services ਏਜੰਸੀ, ਇਸ ਤੋਂ ਇਲਾਵਾ ਹੋਮਲੈਂਡ ਸਿਕਿਉਰਿਟੀ ਅਤੇ ਅਮਰੀਕਾ ਦੀ FBI ਵੀ ਇਸ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਕਈ ਲੋਕ ਕਸੂਤੇ ਫਸ ਗਏ, ਇਨਵੈਸਟਮੈਂਟ ਕਰ ਦਿੱਤੀ, ਨਿਵੇਸ਼ ਕਰ ਦਿੱਤਾ, ਪਰ ਪੱਲੇ ਕੁਝ ਵੀ ਨਹੀਂ ਪਿਆ। ਟਾਸਕ ਦਿੱਤੀ ਜਾਂਦੀ ਸੀ, ਆਰਡਰਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਸੀ ਵੀ ਭਾਈ ਇੰਨੇ ਆਰਡਰ ਤੁਸੀਂ ਲਾਓਗੇ, ਇਸ ਹਿਸਾਬ ਦੇ ਨਾਲ ਤੁਸੀਂ ਇਨਵੈਸਟ ਵੀ ਕਰੋਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਹੋਵੇਗਾ। ਅਕਸਰ ਤੁਸੀਂ ਵੀ ਦੇਖਦੇ ਹੋ, ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਵੀ ਕਈ ਅਜਿਹੀਆਂ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਇੱਥੇ ਇਸ ਸਾਈਟ ਦੇ ਉੱਤੇ ਜਾ ਕੇ ਪੈਸੇ ਲਗਾਓ, ਤੁਹਾਡੇ ਪੈਸੇ ਦੁੱਗਣੇ ਹੋ ਜਾਣਗੇ। ਚੇਨ ਸਿਸਟਮ ਹੁੰਦਾ ਹੈ ਕਿ ਤੁਸੀਂ ਇੱਕ ਜਣੇ ਨੂੰ ਪੈਸੇ ਦਿੰਦੇ ਹੋ ਤਾਂ ਦੂਜਾ ਅੱਗੇ ਪੈਸੇ ਦਿੰਦਾ ਹੈ, ਤਾਂ ਅੱਗੇ ਤੁਸੀਂ ਦੋ ਬੰਦੇ ਜੋੜਦੇ ਹੋ ਤਾਂ ਤੁਹਾਨੂੰ ਜ਼ਿਆਦਾ ਮੁਨਾਫਾ ਹੁੰਦਾ ਹੈ। ਅਜਿਹਾ ਕਾਫੀ ਕੁਝ ਚੱਲਦਾ ਹੈ। ਸਾਰੇ ਇਹਦੇ ਵਿੱਚ ਗਲਤ ਨਹੀਂ, ਕਈ ਚੀਜ਼ਾਂ ਠੀਕ ਵੀ ਨੇ, ਪਰ ਇਹ ਜਿਹੜਾ ਹੁਣ Amazon ਦੇ ਨਾਮ ਦੇ ਉੱਤੇ ਠੱਗੀ ਕੀਤੀ ਗਈ ਕੈਨੇਡਾ ਵਰਗੇ ਵਿਕਸਿਤ ਦੇਸ਼ ਦੇ ਵਿੱਚ, ਤੇ ਚਾਈਨਾ ਵਰਗੇ ਵਿਕਸਿਤ ਦੇਸ਼ ਤੋਂ ਇਹਦੇ ਤਾਰ ਜੁੜ ਗਏ। ਵੱਡੇ ਵੱਡੇ ਮੁਲਕ ਇਹਦੇ ਵਿੱਚ ਹੁਣ ਇਨਵੋਲਵ ਹੋ ਗਏ ਨੇ ਕਿ ਇਸ ਜਾਂਚ ਨੂੰ ਕਿਸੇ ਨਾ ਤਰੀਕੇ ਨਾਲ ਪੂਰਾ ਤਣ ਪੱਤਨ ਲਗਾਇਆ ਜਾ ਸਕੇ, ਪਰ ਨੁਕਸਾਨ ਕਾਫੀ ਹੋ ਗਿਆ। 1 ਮਿਲੀਅਨ ਤੋਂ ਜ਼ਿਆਦਾ ਡਾਲਰ ਦਾ ਨੁਕਸਾਨ ਲੋਕਾਂ ਦਾ ਹੋ ਚੁੱਕਿਆ। ਜ਼ਿਆਦਾਤਰ ਜਿਹੜੇ ਇਹਦੇ ਦਰਜਨਾਂ ਲੋਕ ਨੇ ਉਹ ਐਡਮਿੰਟਨ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ ਜਦੋਂ ਇੱਕ ਬੰਦੇ ਨੂੰ ਲਾਲਚ ਦੇ ਕੇ ਥੋੜ੍ਹੇ ਬਹੁਤ ਪੈਸੇ ਦਿੱਤੇ ਜਾਂਦੇ ਨੇ, ਨਿਵੇਸ਼ ਦੇ ਮੁਤਾਬਕ ਉਹਨੂੰ ਜ਼ਿਆਦਾ ਲਾਭ ਹੁੰਦਾ, ਤਾਂ ਅਗਲਾ 10 ਬੰਦਿਆਂ 'ਚ ਜਾ ਕੇ ਗੱਲ ਕਰਦਾ ਵੀ ਭਾਈ ਫਲਾਣੀ ਜਿਹੜੀ ਕੰਪਨੀ ਆ ਉਹਦੇ ਨਾਲ ਜੁੜੋ ਤੇ ਤੁਹਾਨੂੰ ਵੀ ਫਾਇਦਾ ਹੋਵੇਗਾ, ਮੇਰਾ ਫਾਇਦਾ ਹੋ ਚੁੱਕਿਆ ਹੈ। ਇਹਦੇ ਵਾਸਤੇ ਇੱਕ ਜਾਲੀ ਜਿਹਾ ਪੇਜ ਬਣਾਇਆ ਗਿਆ ਜਿਹਦਾ ਨਾਮ ਸ਼ੇਅਰ ਗੇਨ ਰੱਖਿਆ ਗਿਆ। ਸ਼ੇਅਰ ਗੇਨ ਦੇ ਉੱਤੇ ਹੀ ਰਜਿਸਟ੍ਰੇਸ਼ਨ ਹੁੰਦੀ ਸੀ, ਜਿਸ ਤੋਂ ਬਾਅਦ ਦੇ ਵਿੱਚ ਅਗਲਾ ਇਹ ਪ੍ਰੋਸੈਸ ਚੱਲਦਾ ਸੀ। ਹੁਣ ਸਾਰੀਆਂ ਏਜੰਸੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।